ਹਾਂਜੀ, ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਰਹਿੰਦੀ ਹੈ, ਲੰਬੇ ਸਮੇਂ ਤੋਂ ਪਾਇਲਸ ਦੇ ਨਾਲ, ਬਵਾਸੀਰ ਦੇ ਨਾਲ ਜੂਝਦੇ ਪਏ ਆ ਰਹੇ ਹੋ, ਕਿੰਨੀਆਂ ਦਵਾਈਆਂ ਖਾਧੀਆਂ ਪਰ ਕਿਸੇ ਵੀ ਦਵਾਈ ਦਾ ਕੋਈ ਅਸਰ ਤੁਹਾਡੇ ਇਸ ਬਿਮਾਰੀ ਦੇ ਲਈ ਨਹੀਂ ਹੋਇਆ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇਸ ਬਿਮਾਰੀ ਵਾਸਤੇ ਇੱਕ ਨੁਸਖਾ ਸਾਂਝਾ ਕਰਨਾ। ਉਮੀਦ ਕਰਦਾ ਵੀ ਤੁਸੀਂ ਇਸ ਨੁਸਖੇ ਨੂੰ ਅਜਮਾਓਗੇ, ਵਰਤੋਗੇ ਘਰ ਦੇ ਵਿੱਚ ਬਣਾ ਕੇ ਔਰ ਫਾਇਦਾ ਲਓਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh. ਦੋਸਤੋ, ਅੱਜ ਜਿਹੜਾ ਮੈਂ ਤੁਹਾਡੇ ਨਾਲ ਨੁਸਖਾ ਸਾਂਝਾ ਕਰਨਾ ਹੈ, ਉਹ ਹੈ ਬਵਾਸੀਰ ਵਾਸਤੇ। ਲੰਬੇ ਸਮੇਂ ਤੋਂ ਬਵਾਸੀਰ ਦੇ ਨਾਲ ਜੂਝਦੇ ਪਏ ਆਉਂਦੇ ਹੋ, ਆ ਰਹੇ ਹੋ ਤੇ ਕੋਈ ਰਿਜ਼ਲਟ ਨਹੀਂ ਮਿਲਿਆ, ਫਾਇਦਾ ਨਹੀਂ ਹੋਇਆ। ਤੇ ਦੋਸਤੋ, ਇਸ ਨੁਸਖੇ ਨੂੰ ਜ਼ਰੂਰ ਵਰਤਣਾ, ਤੁਹਾਡਾ ਬਹੁਤ ਹੀ ਫਾਇਦਾ ਹੋਏਗਾ। ਘਰ ਦੇ ਵਿੱਚ ਹੀ ਬਣਾਉਣਾ ਇਸ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਪੇਜ ਨੂੰ ਫੋਲੋ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦਾ ਰਹੇ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਨੁਸਖੇ ਬਾਰੇ। ਜਿਨ੍ਹਾਂ ਮੇਰੇ ਵੀਰਾਂ ਨੂੰ ਕੋਈ ਪਾਇਲਸ ਦੇ ਨਾਲ ਬਲੱਡ ਆ ਰਿਹਾ ਹੈ ਜਾਂ ਬਿਆਈ ਹੈ, ਕੋਈ ਕੱਟ ਲੱਗ ਗਿਆ ਉਹਦੇ ਕਰਕੇ, ਜਾਂ ਕੋਈ ਮੱਸੇ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਬਹੁਤ ਹੀ ਵਧੀਆ ਨੁਸਖਾ ਹੈ। ਤੁਸੀਂ ਇਸ ਨੂੰ ਘਰ ਦੇ ਵਿੱਚ ਹੀ ਬਣਾਉਣਾ। ਹੁਣ ਤੁਸੀਂ ਕਰਨਾ ਕੀ ਹੈ, ਕਿਹੜੀ ਔਸ਼ਧੀ ਸਭ ਤੋਂ ਪਹਿਲਾਂ ਲੈਣੀ ਹੈ? ਸਭ ਤੋਂ ਪਹਿਲਾਂ ਤੁਸੀਂ ਲੈਣਾ ਈਲੂਆ 1 ਤੋਲਾ। ਦੂਸਰਾ ਤੁਸੀਂ ਲੈਣਾ ਸ਼ੁੱਧ ਰਸੌਂਤ 2 ਤੋਲੇ। ਤੀਸਰੀ ਔਸ਼ਧੀ ਤੁਸੀਂ ਨੇ ਲੈਣੀ ਹੈ ਨਿੰਮ ਦੇ ਬੀਜਾਂ ਦੀ ਗਿਰੀ, ਉਹਦਾ ਵਜ਼ਨ ਕਿੰਨਾ ਲੈਣਾ? 4 ਤੋਲੇ। ਹੁਣ ਇਹ ਤਿੰਨੇ ਚੀਜ਼ਾਂ ਨੂੰ ਜਿੰਨਾ ਵਜ਼ਨ ਮੈਂ ਦੱਸਿਆ, ਪੰਸਾਰੀ ਕੋਲੋਂ ਲੈ ਕੇ ਉਸ ਤੋਂ ਬਾਅਦ ਇਹਦੀ ਕੁੱਟ ਕੇ ਰਗੜਾਈ ਕਰਕੇ ਪਾਣੀ ਪਾ ਕੇ ਬੇਲ ਜਿਹੜੀਆਂ ਗੋਲੀਆਂ ਵੱਟ ਲਓ। ਇੱਕ ਗੋਲੀ ਸਵੇਰੇ, ਇੱਕ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ। ਦੋਸਤੋ, ਜਦੋਂ ਤੁਹਾਡੇ ਇਹ ਦਵਾਈ ਹਫ਼ਤਾ 10 ਦਿਨ ਅੰਦਰ ਚਲੀ ਗਈ ਤਾਂ ਦੇਖ ਕੇ ਹੈਰਾਨ ਰਹਿ ਜਾਓਗੇ। ਹੈਰਾਨ ਕਰਨ ਵਾਲਾ ਤੁਹਾਨੂੰ ਐਸਾ ਰਿਜ਼ਲਟ ਇਹਦੇ ਨਾਲ ਮਿਲਣਾ। ਮੈਂ ਆਪਣੇ ਦਵਾਖਾਨੇ ਦੇ ਵਿੱਚ ਇਸ ਨੁਸਖੇ ਨੂੰ ਆਪ ਬਣਾਉਂਦਾ, ਬਹੁਤ ਵਧੀਆ ਰਿਜ਼ਲਟ ਹੈ। ਜਿਹੜੇ ਵੀਰ ਕਿਤੋਂ ਮਹਿੰਗਾ ਇਲਾਜ ਨਹੀਂ ਕਰਾ ਸਕਦੇ ਜਾਂ ਕਿਸੇ ਡਾਕਟਰ ਕੋਲ ਜਾ ਨਹੀਂ ਸਕਦੇ, ਤਾਂ ਇਸ ਨੁਸਖੇ ਨੂੰ ਘਰ ਦੇ ਵਿੱਚ ਬਣਾ ਕੇ ਵਰਤ ਲਿਓ, ਤੁਹਾਡਾ ਜ਼ਰੂਰ ਫਾਇਦਾ ਹੋ ਜਾਏਗਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਕਿਸੇ ਦਾ ਭਲਾ ਹੋ ਜਾਵੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।